ਹਾਂਜੀ, ਐਮਬਰੋਇਡਰੀ ਦਾ ਅੱਜ ਬਹੁਤ ਹੀ ਸੋਹਣਾ ਡਿਜ਼ਾਈਨ ਆਇਆ ਆਪਣੇ ਕੋਲੇ। ਬੇਸ ਹੈਗਾ ਪਿਓਰ ਚਾਕਲੇਟ ਜੀ। ਲਓ ਜੀ, ਚੈੱਕ ਕਰੋ, ਬੜਾ ਹੀ ਸ਼ਾਨਦਾਰ ਡਿਜ਼ਾਈਨ ਹੈ। ਬੇਸ ਹੈਗਾ ਜੀ ਪਿਓਰ ਚਾਕਲੇਟ। ਕਢਾਈ ਚੈੱਕ ਕਰ ਲਓ ਘੇਰੇ ਤੇ ਔਰ ਨੈਕ ਲਾਈਨ ਤੇ ਜੀ। ਬੜਾ ਹੀ ਸਾਫ ਸੁਥਰਾ ਜਿਹਾ ਡਿਜ਼ਾਈਨ ਬਣਿਆ ਹੋਇਆ ਜੀ। ਸਭ ਤੋਂ ਵੱਧ ਡਿਮਾਂਡ ਹੈ ਔਰ ਸਭ ਤੋਂ ਵੱਧ ਸੋਹਣਾ ਹੀ ਡਿਜ਼ਾਈਨ। ਆ ਲਓ ਜੀ, ਆਹ ਦੁਪੱਟਾ ਵੀ ਚੈੱਕ ਕਰੋ, ਬਹੁਤ ਹੀ ਸੋਹਣਾ ਦੁਪੱਟਾ ਤਿਆਰ ਹੈ। ਫੁੱਲ ਵਰਕ ਕੀਤਾ ਹੋਇਆ ਦੁਪੱਟੇ ਦੇ ਵਿੱਚ ਔਰ ਸੀਕੁਐਂਸ ਵਾਲਾ ਦੁਪੱਟਾ ਜੀ, ਪਿਓਰ ਮਸਲੀਨ ਦਾ। ਪੂਰੀ 2.5 ਮੀਟਰ ਦੁਪੱਟੇ ਦੀ ਕੱਟ ਹੈ ਜੀ। ਪੰਜ ਕਲਰ ਨੇ, ਪੰਜੇ ਬੜੇ ਸ਼ਾਨਦਾਰ ਨੇ। ਆਹ ਚੈੱਕ ਕਰੋ ਜੀ, ਪਿਓਰ ਚਾਕਲੇਟ ਬੇਸ ਹੈ ਔਰ ਇਹ ਬਾਜੂ ਤੇ ਵੀ ਕੰਮ ਕੀਤਾ ਹੋਇਆ ਪ੍ਰੋਪਰ। ਆ ਬਾਜੂ ਬਣੇ ਹੋਏ ਨੇ ਜੀ। ਬੜਾ ਸ਼ਾਨਦਾਰ ਡਿਜ਼ਾਈਨ, ਪੰਜ ਕਲਰ ਨੇ। ਆ ਲਓ, ਕਲਰ ਚੈੱਕ ਕਰ ਲਓ। ਜਿਹੜਾ ਵੀ ਕਲਰ ਤੁਹਾਨੂੰ ਬਾਏ ਕਰਨਾ, ਸਕਰੀਨ ਤੇ ਨੰਬਰ ਦਿੱਤਾ ਹੋਇਆ 78376 85101। ਸ਼ਾਨਦਾਰ ਕਲਰ ਨੇ ਜੀ। ਸੂਟ ਦਾ ਰੇਟ ਰਹੂਗਾ 1050 ਰੁਪਏ। ਜਿਹੜਾ ਵੀ ਕਲਰ ਤੁਹਾਨੂੰ ਸੋਹਣਾ ਲੱਗ ਰਿਹਾ ਪਿਓਰ ਚਾਕਲੇਟ ਬੇਸ ਦੇ ਉੱਤੇ, ਜਲਦੀ ਜਲਦੀ ਆਰਡਰ ਬੁੱਕ ਕਰਾ ਦਿਓ। ਲਿਮਟਿਡ ਸਟਾਕ ਹੈ ਜੀ। ਪੰਜ ਕਲਰ ਨੇ, ਪੰਜੇ ਬੜੇ ਸੋਹਣੇ ਨੇ। ਲਓ ਜੀ, ਇੱਕ ਕਲਰ ਤੁਹਾਨੂੰ ਹੋਰ ਓਪਨ ਕਰਕੇ ਦਿਖਾਉਂਦੇ ਆਪਾਂ। ਲਓ ਜੀ, ਕਢਾਈ ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ। ਐਡਰੈਸ ਹੈਗਾ ਜੀ ਸਾਡਾ ਪ੍ਰੇਮ ਕਲਾਥ ਹਾਊਸ, ਅਲੀਸ਼ੇਰ ਵਾਲੇ, ਥਾਣਾ ਰੋਡ ਭਿੱਖੀ, ਜ਼ਿਲ੍ਹਾ ਮਾਨਸਾ ਜੀ। ਬੜਾ ਹੀ ਸੋਹਣਾ ਡਿਜ਼ਾਈਨ ਹੈ ਦੁਪੱਟੇ ਵਰਕ ਦੇ ਨਾਲ। ਕੋਰੀਅਰ ਫੈਸਿਲਿਟੀ ਅਵੇਲੇਬਲ ਹੈ। ਇੱਕ ਸੂਟ ਤੇ ਸ਼ਿਪਿੰਗ ਲੱਗੂ ਜੀ 80 ਰੁਪਏ। ਲਓ ਜੀ, ਕਰਾ ਲਓ ਜਲਦੀ ਜਲਦੀ ਆਰਡਰ ਬੁੱਕ, ਸੀਓਡੀ ਨਹੀਂ ਹੋਣੀ ਜੀ। ਆ ਲਓ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਚਾਕਲੇਟ ਬੇਸ ਦਾ ਜੀ, ਬੜੀ ਸ਼ਾਨਦਾਰ ਲੁੱਕ ਦੇ ਰਿਹਾ। ਕਰਾ ਲਓ ਜੀ ਜਲਦੀ ਜਲਦੀ ਆਰਡਰ ਬੁੱਕ। ਸ਼ਾਨਦਾਰ ਡਿਜ਼ਾਈਨ 1050 ਦੇ ਵਿੱਚ।